ਜੀ ਅੱਜ ਦਾ ਜਿਹੜਾ ਇੱਕ ਮੈਸੇਜ ਬਟਾਲੇ ਲੋਕਾਂ ਵਾਸਤੇ ਵੀ ਜੀ ਬੰਦੇ ਦਾ ਹਾਰ ਤੰਦਰੁਸਤ ਹੈ ਤੇ ਬੰਦਾ ਤੰਦਰੁਸਤ ਹੈ ਸੋ ਸਰਬ ਸੁਖ ਹਸਪੀਟਲ ਵੱਲੋਂ ਜਿਹੜੀ ਇਹ ਪਹਿਲ ਕਦਮੀ ਕੀਤੀ ਗਈ ਹੈ ਕਿਉਂਕਿ ਜਦੋਂ ਮੈਨੂੰ ਇਹਨਾਂ ਨੇ ਜ਼ਿਕਰ ਕੀਤਾ ਤੇ ਮੈਂ ਇਹਨਾਂ ਨੂੰ ਐਪਰੀਸ਼ੀਏਟ ਕੀਤਾ ਔਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਵੀ ਜ਼ਰੂਰ ਤੁਹਾਡੇ ਕੋਲ ਪਹੁੰਚਾਂਗਾ ਸੋ ਜਿਤਨਾ ਡਾਕਟਰ ਸਾਹਿਬ ਨੇ ਦੱਸਿਆ ਹੈ ਵੀ ਕਈ ਵਾਰੀ ਸਾਨੂੰ ਇਥੋਂ ਰੈਫਰ ਕਰਨਾ ਪੈਂਦਾ ਸੀ ਅੰਮ੍ਰਿਤਸਰ ਨੂੰ ਲੈ ਜਾਉ। ਅੱਜ ਉਹ ਵਧੀਆ ਟੈਕਨੋਲੋਜੀ ਦੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਸਰਬ ਸੁਖ ਹਸਪਤਾਲ ਦੇ ਵਿੱਚ ਆ ਚੁੱਕੀਆਂ ਨੇ। ਔਰ ਅੱਜ ਹੁਣ ਮੈਂ ਜਾ ਕੇ ਉਹ ਵੀ ਮਸ਼ੀਨਾਂ ਦਾ ਜਿਹੜਾ ਦੇਖ ਰਹੇ ਆ ਆਪਾਂ ਔਰ ਮੈਨੂੰ ਆਸ ਹੈ ਵੀ ਕਿਉਂਕਿ ਬਟਾਲਾ ਜਿਹੜਾ ਸਾਡਾ ਸਟੈਪ ਬਾਈ ਸਟੈਪ ਜਿਹੜਾ ਤਰੱਕੀ ਦੇ ਰਾਹਾਂ ਵੱਲ ਨੂੰ ਜਾਈ ਜਾ ਰਿਹਾ ਸੋ ਮੈਂ ਆਪਣੇ ਲੋਕਾਂ ਨੂੰ ਵੀ ਇਹੋ ਬੇਨਤੀ ਕਰਦਾ ਆ ਕਿ ਇਸ ਹਾਰਡ ਦੀ ਕੋਈ ਵੀ ਕਮੀ ਹੈ ਦਿੱਕਤ ਹੈ ਉਹਦਾ ਚੈੱਕ ਅਪ ਜਿਹੜਾ ਸਮੇਂ ਸਿਰ ਕਰਾਉਂਦੇ ਰਹੀਏ ਕਿਉਂਕਿ ਇਹੋ ਕਈ ਵਾਰੀ ਮੈਂ ਦੇਖਿਆ ਕਈ ਵਾਰੀ ਸਾਡੇ ਐਸੇ ਕਈ ਲੋਕ ਜਿਨ੍ਹਾਂ ਨੂੰ ਅ ਕਦੀ ਸੋਚਿਆ ਨਹੀਂ ਸੀ ਵੀ ਉਹ ਵੀ ਸਾਡੇ ਤੋਂ ਜੁਦਾ ਹੋ ਜਾਣਗੇ ਉਹ ਹਾਰਡ ਦੀਆਂ ਪ੍ਰੋਬਲਮਾਂ ਕਰਕੇ ਉਹ ਵੀ ਉੱਥੋਂ ਜਿਹੜਾ ਵੀ ਅਟੈਕ ਤੋਂ ਹੋਇਆ ਤੇ ਉਹਨਾਂ ਦੀ ਡੈਥਾਂ ਹੋ ਸਕ ਗਈਆਂ ਸੋ ਮੈਂ ਇਹੋ ਲੋਕਾਂ ਨੂੰ ਬੇਨਤੀ ਕਰਦਾ ਵੀ ਆਪਣੇ ਚੈੱਕ ਅਪ ਵੱਲੋਂ ਕੋਈ ਕਮੀ ਨਾ ਛੱਡੀ ਜਾਵੇ ਦੇਖੋ ਮੈਂ ਲੀਡਰਾਂ ਨੂੰ ਜਿਹੜੇ ਤੇ ਚਲੋ ਜਵਾਨ ਨੇ ਉਹਨਾਂ ਨੂੰ ਤਾਂ ਮੈਂ ਇਹੋ ਕਹੂੰਗਾ ਵੀ ਤਗੜੇ ਹੋ ਕੇ ਇੱਕ ਲੋਕਾਂ 'ਚ ਪੈਗਾਮ ਰੱਖੋ ਤੰਦਰੁਸਤੀ ਦਾ ਔਰ ਲੋਕਾਂ ਨੂੰ ਅਵੇਅਰ ਕਰਿਏ ਠੀਕ ਹੈ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਤਾਂ ਮੈਂ ਹੁਣ ਇਹੋ ਕਹੂੰਗਾ ਵੀ ਸਿਆਸਤ 'ਚ ਹੁਣ ਅਰੈਸਟ ਕਰ ਲੈਣ ਤੇ ਠੀਕ ਹੈ ਕੋਈ ਨਹੀਂ ਨਵੇਂ ਬੰਦਿਆਂ ਨੂੰ ਮੌਕਾ ਦੇਣ ਸਰ ਸ਼ਰੀਰਿਕ ਕਲਸੀ ਬਿਲੇ ਹੀ ਲੋਕੀ ਮੈਂ ਤੇ ਇਹੋ ਬੇਨਤੀ ਕਰਦਾ ਅ ਇਹ ਵੀ ਨਹੀਂ ਵੀ ਚਲੋ ਜਿਹਨਾਂ ਨੂੰ ਕੋਈ ਹਾਰਟ ਦੀ ਦਿੱਕਤ ਆ ਪ੍ਰੋਬਲਮ ਆ ਉਹਨਾਂ ਨੇ ਤੇ ਚਲੋ ਆਪਣਾ ਟ੍ਰੀਟਮੈਂਟ ਕਰਾਉਣੇ ਕਰੋਣਾ ਜਿਹੜੇ ਤੰਦਰੁਸਤ ਵੀ ਨੇ ਕਈ ਵਾਰੀ ਆਪਾਂ ਇਗਨੋਰ ਕਰ ਦਿੰਨੇ ਆ ਨਿੱਕੀਆਂ ਮੋਟੀਆਂ ਬਿਮਾਰੀਆਂ ਨੂੰ ਉਹਨੂੰ ਇਗਨੋਰ ਕਰਕੇ ਕਹਿੰਦੇ ਤਾਂ ਵੀ ਕੁਝ ਨਹੀਂ ਹੋਇਆ ਪਰ ਫਿਰ ਉਹਦਾ ਕਾਮਿਆਜਾ ਸਾਨੂੰ ਵੱਡਾ ਜਿਹੜਾ ਭੁਗਤਣਾ ਪੈਂਦਾ ਸੋ ਮੈਨੂੰ ਇਹੋ ਮੇਰੀ ਬੇਨਤੀ ਆ ਵੀ ਅਵੇਅਰ ਕਰਨਾ ਵੀ ਤਗੜੇ ਹੋ ਕੇ ਆਪਾਂ ਆਪਣੇ ਸ਼ਰੀਰ ਦਾ ਚੈੱਕਅਪ ਜਿਹੜਾ ਉਸਾਮੀ ਸਰ ਕਰਵਾਉਂਦੇ ਦੇ ਸਰ ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਤੇ 29 ਤਰੀਕ ਨੂੰ ਜਿਹੜਾ ਕਿ ਵਰਲਡ ਹਾਰਟ ਡੇ ਆ ਵਰਲਡ ਹਾਰਟ ਡੇ ਦਾ ਇਹਦਾ ਰਿਗਾਰਡਿੰਗ ਆਪਾਂ ਜਿਹੜੀ ਅੱਜ ਇੱਕ ਛੋਟੀ ਜਿਹੀ ਵਾਕ ਜਾਂ ਮੈਰਾਥਨ ਆਰਗੇਨਾਈਜ਼ ਕੀਤੀ ਹੈ ਜਿਹਦੇ ਵਿੱਚ ਐਮਐਲਏ ਸਾਹਿਬ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਬੀਇੰਗ ਅ ਯੂਥ ਉਹਨਾਂ ਨੇ ਆ ਕੇ ਸਾਨੂੰ ਇੱਕ ਮੋਟੀਵੇਸ਼ਨ ਦਿੱਤੀ ਹੈ ਕਿ ਆਪਣੇ ਹਾਰਟ ਨੂੰ ਤੰਦਰੁਸਤ ਰੱਖਣਾ ਚਾਹੀਦਾ ਕਿਉਂਕਿ ਇੱਕ ਹਾਰਟ ਦੀ ਐਮਰਜੈਂਸੀ ਇੱਕ ਇਦਾਂ ਦੀ ਆ ਵੀ ਜਿਹੜੀ ਤੁਹਾਨੂੰ ਬਹੁਤ ਜ਼ਿਆਦਾ ਸਮਾਂ ਨਹੀਂ ਦਿੰਦੀ ਤੇ ਹਾਰਟ ਦੀ ਫਿਟਨੈਸ ਬਹੁਤ ਜ਼ਰੂਰੀ ਆ ਪਰ ਸਰਬਜੁਗ ਹਸਪਤਲ ਵੱਲੋਂ ਇੱਕ ਕਾਰਡੀਕ ਯੂਨਿਟ ਸ਼ੁਰੂ ਕੀਤਾ ਗਿਆ ਆ ਜਿਹਦੇ ਕਿ ਸਾਡੇ ਡਾਕਟਰ ਆਬਿਦ ਨੇ ਡੀਐਮ ਕਾਰਡੀਓਲੋਜਿਸਟ ਨੇ ਔਰ ਪਟਾਲੇ ਦੇ ਪਹਿਲੇ ਡੀਐਮ ਕਾਰਡੀਓਲੋਜਿਸ ਨੇ ਤੇ ਪਟਾਲੇ ਦੇ ਵਿੱਚ ਪਹਿਲਾ ਅਜਿਹਾ ਦਾ ਸੈਂਟਰ ਜਿਹੜੀ ਘਾਟ ਦੀ ਹਰ ਐਮਰਜੈਂਸੀ ਨੂੰ ਡੀਲ ਕਰਦਾ ਚਾਹੇ ਉਹ ਕੋਈ ਘਾਟ ਦਾ ਅਟੈਕ ਹੋਵੇ ਚਾਹੇ ਕੋਈ ਕਿਸੇ ਦੀ ਧੜਕਨ ਘਟੀ ਹੋਵੇ ਇਹ ਪਹਿਲਾ ਅਜਿਹਾ ਦਾ ਸੈਂਟਰ ਹੈ ਜਿੱਥੋਂ ਕਿਸੇ ਨੂੰ ਨਾ ਨਹੀਂ ਕੀਤੀ ਜਾਂਦੀ ਔਰ ਘਾਟ ਦੀਆਂ ਸਾਰੀਆਂ ਮਸ਼ੀਨਾਂ ਇੱਥੇ ਅਵੇਲੇਬਲ ਨੇ ਡਾਕਟਰ 24/7 ਅਵੇਲੇਬਲ ਨੇ ਮੈਂ ਚਾਹੂੰਗਾ ਕਿ ਐਮਐਲਏ ਸਾਹਿਬ ਸਾਡੇ ਨਾਲ ਅੱਜ ਵਾਕ ਕਰਕੇ ਅੱਜ ਤੱਕ ਜਾਣ ਜਾ ਕੇ ਸਾਡੀਆਂ ਮਸ਼ੀਨਾਂ ਦੀ ਇਨੌਗੁਰੇਸ਼ਨ ਕਰਨ ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਆਪਣੀਆਂ ਮਸ਼ੀਨਾਂ ਇੱਕ ਵਾਰੀ ਹਾਟ ਦਿਆਂ ਸਾਰੀਆਂ ਦਿਖਾਈਏ ਤਾਂ ਕਿ ਸ਼ਹਿਰ ਦੇ ਲੋਕ ਇਸ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ ਤਾਂ ਕਿ ਜਿਨ੍ਹਾਂ ਦੀ ਨੇਰੇ ਸਵੇਰੇ ਕੋਈ ਜਾਣ ਦੀ ਦਿੱਕਤ ਆਂਦੀ ਆ ਜਿਨ੍ਹਾਂ ਨੂੰ ਅੰਮ੍ਰਿਤਸਰ ਜਾਣਾ ਪੈਂਦਾ ਉਹ ਨਾ ਜਾਣਾ ਪਵੇ ਤੇ ਮੈਂ ਬੇਨਤੀ ਕਰਾਂਗਾ ਐਮਐਲਏ ਸਾਹਿਬ ਨੂੰ ਵੀ ਇੱਕ ਵਾਰੀ ਉਹ ਵੀ ਇਸ ਚੀਜ਼ ਨੂੰ ਥੋੜਾ ਜਿਹਾ 29 ਤਰੀਕ ਦੱਸਣ ਕਿ ਅੱਗੇ ਦਾ ਪ੍ਰੋਗਰਾਮ 29 ਤਰੀਕ ਨੂੰ ਜਿਹੜਾ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਕ ਹਾਰਟ ਦਾ ਫ੍ਰੀ ਕੈਂਪ ਲਾਇਆ ਜਾਏ ਜਿਹਦੇ ਵਿੱਚ ਇੱਕ ਫ੍ਰੀ ਚੈੱਕਅਪ ਹੋਵੇ ਤੇ ਨਾਲ ਕਿਸੇ ਨੂੰ ਜੇ ਕੋਈ ਇਕੋ ਦੀ ਲੋੜ ਆ ਤੁਸੀਂ ਘੱਟ ਤੋਂ ਘੱਟ ਰੇਟ ਤੇ ਕਰ ਸਕੀਏ ਫੁੱਲ ਪਰ ਰੇਟ ਤੇ ਉਹਨਾਂ ਨੂੰ ਕਰਕੇ ਦੇਈਏ ਇਹਨਾਂ ਤੋਂ ਅੱਜ 베ਰਿੰਗ ਕਾਲਜ ਤੋਂ ਸ਼ੁਰੂ ਕਰਕੇ ਤੇ ਸਾਡੇ ਸਰਬ ਸੁਖ ਹਸਪੀਟਲ ਕਾਲ ਦੀਆਂ ਰੋਡ ਤੱਕ ਤਾਂ ਕਿ ਇੱਕ ਜਿਹੜੀ ਅਵੇਅਰਨੈਸ ਅਸੀਂ ਫਲਾ ਸਕੀਏ का सबसे बड़ी अलामत जो है वो दिल में दर्द होना छाती में जो अक्सर लेफ्ट साइड में हो जाती है हार्ट की दर्द और उसके बाद उसका सांस चढ़ता है पसीना आ जाता है और एकदम से ब्लड प्रेशर कम होने लगता है उसके बाद इमीडिएटली उन पेशेंट्स को विदाउट वेस्टिंग टाइम उनको इमीडिएटली किसी कार्डियक सेंटर में शिफ्ट करके उनका इलाज कराना चाहिए सर फर्स्ट एड क्या देनी चाहिए पता चले कि हार्ट अटैक आ रहा है तो ऑन द स्पॉट कोई भी सहूलत ना हो अपने पास तो क्या फर्स्ट एड फर्स्ट एड में वैसा कुछ भी नहीं है एक्सेप्ट दो जो uh... ब्लड uh, थिनर्स है अगर आपके घर पे हैं एस्प्रिंट uh, वो आप तीन तीन सौ मिलीग्राम दे सकते हो और जो अगर एक ही है तो वो भी चलेगी अगर नहीं है तो दूसरी वाली भी दे सकते हो और अगर uh, जो नाइट्रेट है जिसको जबान के नीचे रखने वाली टैबलेट है वो आप दे सकते हो लेकिन उसमें टाइम वेस्ट नहीं करना इमीजिएटली पेशेंट को एज़ अर्ली एज़ पॉसिबल क्योंकि आजकल का लेटेस्ट टेक्नोलॉजी है आजकल डायरेक्टली उस ना नाड़ी को ही खोल देते हैं कैथ लैब में तो उसमें जितना आप टाइम घर पर वेस्ट करोगे उतनी हार्ट की पंपिंग कम हो जाएगी